ਉੱਚੀ ਬੋਲ ਬੜਾ। ਕਿੱਥੋਂ ਦਾ ਰਹਿਣ ਵਾਲੇ?
ਭਵਾਨੀ ਦੇ ਰਹਿਣ ਵਾਲੇ ਹਾਂ।
ਅੱਜ ਜਿਹੜੀ ਤੁਹਾਡੇ
ਹਾਂਜੀ ਜੀ, ਮਜ਼ਦੂਰੀ ਕੁੱਟਦੀ, ਕਹਿੰਦਾ ਤੂੰ ਕੁੱਟੋ ਨਾ, ਤੂੜੀ ਕੁੱਟੋ। ਉੱਥੇ ਲੇਬਰ ਕੁੱਟ ਕੇ ਲੈ ਕੇ ਗਈ। ਉੱਥੇ ਕਹਿੰਦਾ ਤੁਸੀਂ ਨਹੀਂ ਕੁੱਟਣੀ, ਤੁਸੀਂ ਝੋਨਾ ਧੀਏ ਲਾ ਕੇ ਕੁੱਟੋ। ਤੇ ਫਿਰ ਤਾਂ ਕਰਕੇ ਮੈਂ ਤਾਂ ਨਹੀਂ ਕਹਿਣਾ, ਉਹਨੇ ਮੈਨੂੰ ਕੁੱਟਣ ਮਾਰਨ ਲੱਗ ਹਾਂਜੀ ਜੀ, ਉਹਦੇ ਘਰ ਦੇ ਕੋਲ ਹੀ ਲੱਗੇ ਆ ਜੀ।
ਪਿੰਡ ਦੇ ਵਿੱਚ ਹੀ ਲੱਗੇ ਸੀਗੇ? ਘਰ ਦੇ ਕੋਲ ਹੀ।
ਹਾਂਜੀ।
ਕਿੰਨੀ ਕੁ ਕੁੱਟਮਾਰ ਕੀਤੀ ਹੈ?
ਜੀ, ਲੱਫੜ ਲੁੱਫੜ ਮੇਰੇ ਬਹੁਤ ਮੂੰਹ ਤੇ ਮਾਰਿਆ ਜੀ।
ਐਸੀ ਪਰਿਵਾਰ ਦੇ?
ਹਾਂਜੀ ਹਾਂਜੀ।
ਉਹ ਕੌਣ ਨੇ?
ਉਹ ਜ਼ਿਮੀਂਦਾਰ ਹੈ।
ਜਰਨਲ ਨੇ?
ਹਾਂਜੀ, ਜਰਨਲ।
ਉਹਨਾਂ ਨੇ ਕੁੱਟਮਾਰ ਕੀਤੀ?
ਹਾਂਜੀ ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ? ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਇਨਸਾਫ ਚਾਹੀਦਾ ਸਾਨੂੰ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਹਾਂਜੀ ਹਾਂਜੀ, ਹੋਣੀ ਚਾਹੀਦੀ ਹੈ ਜੀ।
ਕੀ ਆਏ ਉਹਨਾਂ ਨਾਲ, ਕੀ ਕਾਰਨ ਸੀ ਕਿ ਜਿਹੜੀ ਲੜਕੀ ਜਿਹੜੀ ਉਹਨਾਂ ਦਾ ਕੁੱਟਮਾਰ ਹੋਈ?
ਹਾਂਜੀ, ਅੱਜ ਮੈਨੂੰ ਹਾਂਜੀ ਹਾਂਜੀ ਅੱਜ ਮੈਨੂੰ ਪਤਾ ਲੱਗਿਆ ਕਿ ਮੈਨੂੰ ਮੈਸੇਜ ਲੱਗਿਆ, ਮੈਂ ਹਲਕਾ ਜਲਾਲਾਬਾਦ ਤੋਂ ਬਲਵਿੰਦਰ ਸਿੰਘ, ਜੋ ਕਿ ਲੋਕ ਸਭਾ ਫਿਰੋਜ਼ਪੁਰ ਤੋਂ ਇਲੈਕਸ਼ਨ ਲੜ ਚੁੱਕਿਆ ਰਿਪਬਲਿਕ ਪਾਰਟੀ ਆਫ ਇੰਡੀਆ ਵੱਲੋਂ। ਮੈਨੂੰ ਮੈਸੇਜ ਲੱਗਿਆ ਕਿ ਹਰਜੀਤ ਕੌਰ ਦੇ ਕੋਈ ਜ਼ਿਮੀਂਦਾਰ ਧਰਮਿੰਦਰ ਸਿੰਘ, ਉਹਨਾਂ ਨੇ ਕੋਈ ਇਹਨਾਂ ਤੇ ਇੱਕ ਤਾਂ ਗਲਤ ਸ਼ਬਦਾਵਲੀ ਵੀ ਵਰਤੀ ਹੈ ਤੇ ਇੱਕ ਕੁਛ ਜਿਵੇਂ ਬੀਬਾ ਦੱਸ ਰਹੀ ਨੇ ਹਰਜਿੰਦਰ ਕੌਰ ਵੀ ਇਹਨਾਂ ਦੇ ਥੱਪੜ ਥੁੱਪੜ ਵੀ ਮਾਰੇ ਨੇ। ਗੱਲ ਹੈਗੀ ਵੀ ਮਤਲਬ ਪਝੱਤਰ ਸਾਲ ਹੋ ਗਏ ਨੇ ਆਜ਼ਾਦੀ ਨੂੰ, ਅੱਜ ਵੀ ਮੰਨ ਲਓ ਐਸੀ ਭਾਈਚਾਰੇ ਨਾਲ ਅੱਜ ਵੀ ਮੰਨ ਲਓ ਧੱਕਾ ਹੋ ਰਿਹਾ, ਅੱਜ ਵੀ ਵਿਤਕਰਾ ਹੋ ਰਿਹਾ ਵਾ ਤੇ ਬੇਇਨਸਾਫੀ ਹੋ ਰਹੀ। ਕੁੱਲ ਮਿਲਾ ਕੇ ਵੀ ਅੱਜ ਕਪਤਾਨ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਤੇ ਉਹਨਾਂ ਨੇ ਡੀਐਸਪੀ ਸਾਹਿਬ।
ਹੁਣ ਸਖਤ ਕਾਰਵਾਈ ਤੇ ਉਹਦੇ ਤੇ ਹੋਣੀ ਚਾਹੀਦੀ, ਸਖਤ ਕਾਰਵਾਈ ਬਿਲਕੁਲ।
ਹਾਂਜੀ, ਬਿਲਕੁਲ ਬਿਲਕੁਲ ਸਖਤ ਕਾਰਵਾਈ ਹੋਣੀ ਚਾਹੀਦੀ, ਐਸਸੀ ਐਕਟ 'ਚ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ।
ਹੂੰ। ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਬਿਲਕੁਲ।
ਬਿਲਕੁਲ ਪਰਿਵਾਰ ਨੂੰ ਇਨਸਾਫ ਹੋਣਾ ਚਾਹੀਦਾ ਹੈ। ਅਸੀਂ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ, ਹਰਜੀਤ ਕੌਰ ਤੇ ਪਤਨੀ ਹੈ ਹਰਜਿੰਦਰ ਸਿੰਘ ਦੇ ਨਾਲ। ਹਾਂਜੀ, ਪਿੰਡ ਘੁਆਲਾ ਤੋਂ। ਜੇ ਅ- ਅਗਲੀ ਕਾਰਵਾਈ।
ਹਾਂ, ਅੱਜ ਬੱਗਾ ਸਿੰਘ ਅੱਜ ਜਿਹੜੀ ਆਏ ਤੁਸੀਂ ਇਹਨਾਂ ਨਾਲ, ਕੀ ਹੋਇਆ ਜਿਹੜੀ ਔਰਤ ਨੂੰ ਕੁੱਟਮਾਰ?
ਸਭ ਤੋਂ ਪਹਿਲਾਂ ਤਾਂ ਅ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਹਰਜਿੰਦਰ ਕੌਰ ਸਾਡੇ ਪਿੰਡ ਕੁਹਾਲੇ ਤੋਂ, ਮਜ਼ਦੂਰ ਪਰਿਵਾਰ ਤੋਂ ਝੋਨਾ ਲਾਉਣ ਗਈ ਕੁੜੀ, ਉਹਦੇ ਨੂੰ ਅ, ਜਿਹੜੇ ਹੈਗੇ ਸੀ ਵਿਚਾਰ ਜਨਰਲ ਕੈਟਾਗਰੀ ਦਾ ਮੁੰਡਾ ਸੀ, ਉਹ ਗਲਤ ਸੀਗੇ ਔਰ ਕੁੜੀ ਨੇ ਉਸ ਗੱਲ ਤੋਂ ਵਿਰੋਧ ਕੀਤਾ ਤੇ ਉਹਨਾਂ ਨੇ ਉਸ ਤੋਂ ਬਾਅਦ ਔਰ ਆਪਣੇ ਪੈਸੇ ਦੇ ਜ਼ੋਰ ਨਾਲ, ਆਪਣੀ ਹੰਕਾਰ ਦੇ ਜ਼ੋਰ ਦੇ ਨਾਲ ਉਹਨਾਂ ਕੁੜੀ ਦੇ ਮੂੰਹ ਤੇ ਥੱਪੜ ਥੁੱਪੜ ਵੀ ਮਾਰੇ ਆ। ਜੇਕਰ ਮੁੰਡਾ ਦੂਰੋਂ ਭੱਜ ਕੇ ਛਡਾਣ ਆਇਆ ਤੇ ਉਹਨਾਂ ਨੂੰ ਵੀ ਥੱਪੜ ਮਾਰੇ ਆ ਤੇ ਜਾਤੀ ਨੂੰ ਲੈ ਕੇ ਅਪਸ਼ਬਦ ਵੀ ਬੋਲੇ ਆ। ਜੇਕਰ ਅੱਜ ਅਸੀਂ ਅ, ਸਾਡੇ ਰਿਪਬਲਿਕ ਪਾਰਟੀ ਦੇ ਵਿਧਾਇਕ ਸੀਗੇ, ਉਹਨਾਂ ਨੂੰ ਮੈਸੇਜ ਲਾਇਆ, ਮੌਕੇ ਤੇ ਉਹ ਵੀ ਪਹੁੰਚੇ ਆ। ਪ੍ਰਸ਼ਾਸਨ ਵੱਲੋਂ ਜੇ ਕਾਰਵਾਈ ਦੀ ਮੰਗ ਹੈ, ਜੇ ਕੀਤੀ ਜਾਵੇਗੀ ਤਾਂ ਬਹੁਤ ਮਿਹਰਬਾਨੀ ਹੈ, ਨਹੀਂ ਹੈ ਤੇ ਅਸੀਂ ਆਪਣੇ ਸਮਾਜਿਕ ਨਿਆਂ ਮੰਤਰੀ ਅ, ਰਾਮਦਾਸ ਅਠਾਵਲੇ ਜੀ ਨੂੰ ਵੀ ਇਹ ਜਿਹੜਾ ਕੇਸ ਹੈਗਾ ਪੁੱਟ ਅਪ ਕਰਾਂਗੇ।
ਸ਼ਾਰਟ ਕਰ।
ਆਧਾਰ ਕਾਰਡ ਬਣਾ ਲਓ।
ਆਧਾਰ ਕਾਰਡ
ਨਹੀਂ ਨਹੀਂ, ਉਹ ਤਾਂ ਹੈਗੀਆਂ।
ਹੈ ਤਾਂ ਹੈਗੀਆਂ।
ਅ, ਤੁਸੀਂ ਪ੍ਰਧਾਨ ਜੀ?
ਪਿੰਡ ਕੋਹਾਲਾ, ਡਿਸਟ੍ਰਿਕਟ ਫਿਰੋਜ਼ਪੁਰ, ਬਲਾਕ ਜੀਰੇ ਤੋਂ ਅੱਜ ਅਸੀਂ ਫਿਰੋਜ਼ਪੁਰ ਵਿਖੇ ਪਹੁੰਚੇ ਹਾਂ ਕਿ ਸਾਡੇ ਸਮਾਜ ਦੇ ਜੋ ਕਿਰਤੀ ਮਜ਼ਦੂਰ ਆ ਕੰਮ ਕਰ ਰਹੇ ਸੀਗੇ, ਉਹਨਾਂ ਵਿੱਚੋਂ ਸਾਡੇ ਨਾਲ ਇੱਕ ਬੀਬੀ ਆਈ ਆ ਹਰਜੀਤ ਕੌਰ, ਜਿਹਦੇ ਨਾਲ ਹਰਜੀਤ ਕੌਰ ਜੀ ਜਿਹਦੇ ਨਾਲ ਬਹੁਤ ਬਦਸਲੂਕੀ ਕੀਤੀ ਉਹ ਪਿੰਡ ਦੇ ਜ਼ਿਮੀਂਦਾਰ ਦੇ ਮੁੰਡੇ ਨੇ। ਆਪਦੇ ਪੈਸੇ ਦੇ ਜ਼ੋਰ ਤੇ ਇਹਨਾਂ ਨੂੰ ਝੜਮਾ ਵਗੈਰਾ ਵੀ ਬੋਲਿਆ ਤੇ ਇਹਨਾਂ ਨੂੰ ਉਹ ਅਪਸ਼ਬਦ ਬੋਲੇ, ਜਾਤੀ ਅਪਸ਼ਬਦ ਬੋਲੇ ਔਰ ਲੱਫੜ ਵੀ ਇਹਨਾਂ ਦੇ ਮਾਰੇ ਆ। ਸੋ ਅਸੀਂ ਉਸ ਮੁੱਦੇ ਨੂੰ ਲੈ ਕੇ ਅੱਜ ਪਹੁੰਚੇ ਸੀ। ਸਾਡੇ ਵਿੱਚ ਸਾਡੇ ਰਿਪਬਲਿਕ ਪਾਰਟੀ ਦੇ ਬਲਵਿੰਦਰ ਸਿੰਘ ਜੀ, ਜਿਹੜੇ ਐਮਪੀ ਇਲੈਕਸ਼ਨ, ਲੋਕ ਸਭਾ ਇਲੈਕਸ਼ਨ ਲੜ ਚੁੱਕੇ ਹਨ, ਉਹ ਵੀ ਹਾਜ਼ਰ ਹੋਏ ਨੇ। ਸਾਡੇ ਵਿੱਚ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਪ੍ਰਧਾਨ ਬੱਗਾ ਸਿੰਘ ਜੀ, ਉਹ ਵੀ ਸਾਡੇ ਵਿੱਚ ਆਏ ਹਨ। ਇਸ ਕਰਕੇ ਕਿ ਸਾਡੇ ਸਮਾਜ ਦੇ ਲੋਕਾਂ ਨੂੰ ਨਿਆਂ ਮਿਲ ਸਕੇ ਔਰ ਸਾਡਾ ਸਮਾਜ, ਅੱਜ ਮੈਂ ਇਹ ਸਮਾਜ ਨੂੰ ਇੱਕ ਵਿਚਾਰ ਦਿੰਦਾ, ਇੱਕ ਸੁਝਾਅ ਦਿੰਦਾ, ਜਿੰਨਾ ਚਿਰ ਸਾਡਾ ਸਮਾਜ ਇੱਕ ਮੁੱਠ ਹੋ ਕੇ ਨਹੀਂ ਖੜੇਗਾ, ਓਨਾ ਚਿਰ ਸਾਨੂੰ ਇਸ ਤਰ੍ਹਾਂ ਹੀ ਦਫ਼ਤਰਾਂ ਵਿੱਚ ਤੇ ਲੋਕਾਂ ਦੇ ਧੱਕੇ ਖਾਣੇ ਪੈਣਗੇ। ਸੋ ਮੇਰੇ ਵੱਲੋਂ ਜੈ ਭੀਮ, ਜੈ ਭਾਰਤ। ਸਾਡੇ ਮਗਰੋਂ ਸਾਡੇ ਭੈਣ ਜੀ ਆਪਦੇ ਨਾਲ ਬੀਤੀ ਸੁਣਾਉਣਗੇ।
ਝੋਨਾ ਲੱਗਦਾ ਸੀ ਵੀਰ ਜੀ, ਉਹ ਪਨੀਰੀ ਪੁੱਟਦੇ ਸੀਗੇ। ਉਹਨੇ ਗਲਤ ਨਿਗਾਹ ਸੀਗੀ ਜੀ ਉਹਦੇ ਉਹਦੀ ਮੇਰੇ ਤੇ। ਉਹਨਾਂ ਜੇ ਮੈਂ ਉਹਨਾਂ ਦੀ ਨਹੀਂ ਕਹਿਣਾ ਮੰਨਿਆ ਤਾਂ ਉਹਨਾਂ ਨੇ ਮੇਰੇ ਲੱਫੜ ਮਾਰੇ,
ਆਪ ਜਾਤੀ ਸ਼ਬਦ, ਜਾਤੀ ਸ਼ਬਦ।
ਜ਼ਬਰਦਸਤੀ ਕੀਤੀ ਉਹਨਾਂ ਨੇ। ਜਾਤੀ ਸ਼ਬਦ ਵੀ ਬਹੁਤ ਬੋਲੇ ਆ। ਤੇ ਸਾਡਾ ਬੇਟਾ ਛਡਾਉਣ ਗਿਆ ਤਾਂ ਮੇਰੇ ਲੱਫੜ ਮਾਰੇ, ਮੂੰਹ ਤੇ ਮਾਰੇ ਲੱਫੜ ਉਹਨਾਂ ਨੇ।
ਪੁੱਛੋ ਜੇ ਕੋਈ ਹੋਰ ਬੋਲਣਾ ਚਾਹੁੰਦਾ ਇਸ ਵਿੱਚ।
ਤੁਹਾਡੇ
ਮੈਂ ਜੀ ਜਦ- ਜਿਸ ਸਮੇਂ ਇਹਨਾਂ ਦੇ ਨਾਲ ਉਹ ਹਾਦਸਾ ਬੀਤਿਆ, ਮੈਂ ਜਾਣੀ ਕਿ ਦੋ ਢਾਈ ਕਿੱਲੇ ਦੀ ਜਾਣੀ ਕਿ ਲਾਮ ਤੇ ਖੜਾ ਸੀ। ਮੈਂ ਉੱਥੋਂ ਭੱਜਿਆ ਜਦੋਂ ਮਗਰ ਰੋੜੇ ਮਾਰਦਾ ਪਿਆ ਵਾ। ਫਿਰ ਜਾ ਕੇ ਇਹਨਾਂ ਨੂੰ ਫੜ ਲਿਆ ਉਹਨਾਂ ਨੇ। ਫੜ ਕੇ ਉਹ ਬੰਦੇ ਨੇ ਗਾਲੀ ਗਲੋਚ ਬਹੁਤ ਜ਼ਿਆਦਾ ਕੀਤਾ ਵਾ। ਬਾਅਦ ਚ ਬੱਚਾ ਆਇਆ, ਇਹ ਬੱਚਾ ਇਹਨੇ ਜੋ ਛੁਡਾਇਆ, ਉਸ ਸਮੇਂ ਇਹਦੇ ਬੱਚੇ ਦੇ ਵੀ ਉਹ ਗਲ ਪੈ ਗਿਆ, ਇਹਦੇ ਬੱਚੇ ਦੇ ਵੀ ਉਹਨੇ ਮਾਰਿਆ। ਤੇ ਧੰਨਵਾਦ ਜੀ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਸਾਰੀ ਕੀਤੀ ਜਾਵੇ।
ਬੁਲਵਾਓ ਇਹਨਾਂ ਨੂੰ, ਬੁਲਾਓ ਉਹਨਾਂ ਨੂੰ, ਬੁਲਾਓ। ਹਾਂ।
ਸੋ ਅਸੀਂ ਹੁਣ ਅਸੀਂ ਅ, ਸਾਡੇ ਵਿੱਚ ਹਾਜ਼ਰ ਬਲਵਿੰਦਰ ਸਿੰਘ ਜੀ, ਲੋਕ ਸਭਾ ਇਲੈਕਸ਼ਨ ਲੜ ਚੁੱਕੇ, ਐਮਪੀ ਇਲੈਕਸ਼ਨ ਲੜ ਚੁੱਕੇ, ਉਹਨਾਂ ਨੂੰ ਅਰਜ਼ ਕਰਾਂਗੇ ਸਾਡੇ ਸਮਾਜ ਵਾਸਤੇ ਕੁਝ ਅੱਗੇ ਬੋਲਣ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਬਲਵਿੰਦਰ ਸਿੰਘ, ਲੋਕ ਸਭਾ ਕੈਂਡੀਡੇਟ ਬਲਵਿੰਦਰ ਸਿੰਘ ਵਜੋਂ ਅੱਜ ਇੱਥੋਂ ਦਾ ਜੋ ਕਿ ਘਟਨਾ ਵਾਪਰੀ ਏ, ਜੋ ਕਿ ਸਾਡੇ ਸਮਾਜ ਦੇ ਬੀਬੀ ਨਾਲ ਕਿਸੇ ਜ਼ਿਮੀਂਦਾਰ ਦੇ ਮੁੰਡੇ ਨੇ ਬਹੁਤ ਜ਼ਿਆਦਾ ਧੱਕਾ ਕੀਤਾ, ਇੱਕ ਤੋਂ ਗਲਤ ਸ਼ਬਦਾਵਲੀ ਵਰਤੀ ਏ, ਜੋ ਕਿ ਅਪਸ਼ਬਦ ਬੋਲੇ ਨੇ ਜਾਤੀ ਦੇ ਖਿਲਾਫ, ਤੇ ਥੱਪੜ ਵੀ ਮਾਰੇ ਨੇ। ਇਹ ਬਹੁਤ ਜ਼ਿਆਦਾ ਧੱਕਾ ਅੱਜ ਤੱਕ ਇਹ ਬੜੀ ਸਾਲਾਂ ਤੋਂ ਚੱਲਦਾ ਆ ਰਿਹਾ ਵੀ ਅੱਜ ਵਿਚਕਰਾ ਐਸਸੀ ਸਮਾਜ ਦੇ ਨਾਲ ਹੁੰਦਾ ਹੈ। ਪਝੱਤਰ ਸਾਲ ਹੋ ਗਏ ਨੇ ਆਜ਼ਾਦੀ ਨੂੰ, ਅਜੇ ਤੱਕ ਨਹੀਂ ਲੋਕ ਇਹ ਭੇਦ ਭਾਵ ਰੱਖਦੇ ਨੇ ਐਸਸੀ ਨਾਲ, ਕਿਉਂਕਿ ਨੀਚੀ ਜਾਤੀ ਦੇ ਇਹ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਵੀ ਇਹ ਉੱਪਰ ਨਾ ਆਉਣ, ਉੱਪਰ ਉੱਠ ਕੇ ਨਾ ਆਉਣ। ਇਸੇ ਕਰਕੇ ਵੀ ਇਹ ਇਨਸਾਫ ਦੀ ਮੰਗ ਅੱਜ ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਪਾਸ ਆਏ ਆ, ਜੋ ਕਿ ਇਨਸਾਫ ਦੀ ਇਨਸਾਫ ਵਾਸਤੇ, ਇਨਸਾਫ ਲੈਣ ਵਾਸਤੇ ਕਿ ਅੱਜ ਐਪਲੀਕੇਸ਼ਨ ਦਿੱਤੀ ਹੈ ਬੀਬਾ ਜੀ ਵੱਲੋਂ ਤੇ ਇਨਸਾਫ ਦੀ ਮੰਗ ਕੀਤੀ। ਅੱਗੇ ਉਹਨਾਂ ਕੇਸ ਮਾਰਕ ਡੀਐਸਪੀ ਸਾਹਿਬ ਨੂੰ ਮਾਰਕ ਕੀਤਾ। ਅਗਲੀ ਕਾਰਵਾਈ ਚਲੋ ਰਿਪੋਰਟ ਆਉਣ ਤੇ ਪਤਾ ਲੱਗੇਗਾ ਕਿ ਉਹ ਪਰਚਾ ਦਰਜ ਕਰਦੇ ਨੇ ਕਿ ਕੀ ਰਿਪੋਰਟ ਦਿੰਦੇ ਨੇ। ਉਸ ਤੋਂ ਬਾਅਦ ਜੇਕਰ ਨਹੀਂ ਇਨਸਾਫ ਪੁਲਿਸ ਵੱਲੋਂ ਦਿੱਤਾ ਗਿਆ ਤੇ ਅਗਲੀ ਕਾਰਵਾਈ ਜੋ ਸਾਡਾ ਮ- ਨਿਆਂ ਮੰਤਰਾਲਾ ਦਿੱਲੀ ਦੇ ਵਿੱਚ ਸਾਡੇ ਸਮਾਜਿਕ ਨਿਆਂ ਮੰਤਰੀ ਰ- ਸ਼੍ਰੀ ਰਾਮਦਾਸ ਅਠਾਵਲੇ ਜੀ ਨੇ, ਉਹਨਾਂ ਦੇ ਪਾਸ ਇਹ ਕੰਪਲੇਂਟ ਪਹੁੰਚੇਗੀ ਤੇ ਜੋ ਇਨਸਾਫ ਹੈਗਾ ਹੈ, ਫਿਰ ਉਹ ਹੀ ਇਨਸਾਫ ਕਰਨਗੇ। ਜੈ ਭੀਮ, ਜੈ ਭਾਰਤ, ਜੈ ਸਰਕਾਰ।
ਹੁਣ ਸਾਡੇ ਵਿੱਚ ਸਾਡੇ ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਪ੍ਰਧਾਨ ਬੱਗਾ ਸਿੰਘ ਜੀ ਇਸ ਕੇਸ ਦੀ ਸੁਣਵਾਈ ਵਾਸਤੇ ਆਏ ਆ ਨਾਲ, ਵੀ ਇਹ ਵੀ ਆਪਣੇ ਵਿਚਾਰ ਦੱਸਣਗੇ।
ਸਭ ਤੋਂ ਪਹਿਲਾਂ ਸਭ ਨੂੰ ਜੈ ਭੀਮ, ਜੈ ਭਾਰਤ। ਸਾਡੇ ਸਾਡੀ ਬੀਬੀ ਮਜ਼ਦੂਰ ਦਾ ਕੰਮ ਕਾ- ਕਾਫੀ ਲੰਮੇ ਸਮੇਂ ਤੋਂ ਕਰ ਰਹੀ ਹੈ ਤੇ ਲੇਕਿਨ ਇਸ ਸਾਲ ਦੇ ਵਿੱਚ ਝੋਨਾ ਲਾਉਣ ਵਾਸਤੇ ਜਦੋਂ ਗਈ, ਜਿਹੜੇ ਕਿਸਾਨ ਦਾ ਝੋਨਾ ਲਾਉਣ ਵਾਸਤੇ ਗਈ ਆ, ਉਹਨਾਂ ਦਾ ਹੀ ਮੁੰਡਾ ਸੀਗਾ, ਕੋਈ ਲਗਭਗ ਅਠਾਈ ਤੀਹ ਕੁ ਸਾਲ ਦੇ ਵਿੱਚ ਹੈਗੀ ਸੀ ਉਮਰ ਉਹਦੀ। ਪਰ ਉਹਨੇ ਜਦੋਂ ਪਨੀਰੀ ਪੱਟਣ ਵਾਸਤੇ ਦੋ ਜਣੇ ਗਏ, ਬੱਚਾ ਪਾਣੀ ਪਾਣੀ ਲੈਣ ਵਾਸਤੇ ਚਲਾ ਗਿਆ, ਕੁੜੀ ਇਕੱਲੀ ਗਈ ਚਲੀ। ਉਹ ਦੇਖਦਾ ਸੀਗਾ, ਕਿਤੇ ਦੇਖਦਾ ਦੇਖਦਾ ਕੋਲੇ ਆ ਗਿਆ। ਜਦੋਂ ਕੋਲੇ ਆਇਆ ਤੇ ਉਹਦੀ ਨੀਤੀ ਮਾੜੀ ਸੀਗੀ ਔਰ ਕੁੜੀ ਨੇ ਉਹਦੇ ਵਿਚਾਰਾਂ ਦਾ ਵਿਰੋਧ ਕੀਤਾ। ਜਦੋਂ ਵਿਰੋਧ ਕੀਤਾ ਤੇ ਉਹਨੂੰ ਹੋਰ ਪੈਸੇ ਦੇ ਹੰਕਾਰ ਨਾਲ ਔਰ ਆਪਣੀ ਆਕੜ ਦੇ ਨਾਲ ਉਹਨੂੰ ਪੂਰਾ ਮਾਣ ਸੀਗਾ ਤੇ ਉਹਨੇ ਕੁੜੀ ਨੂੰ ਜਦੋਂ ਜ਼ਬਰਦਸਤੀ ਮਜਬੂਰ ਕਰਨ ਲਈ ਕੋਸ਼ਿਸ਼ ਕੀਤੀ ਤੇ ਕੁੜੀ ਨੇ ਅੱਗੋਂ ਨਕਾਰੀ ਕੀਤੀ, ਕੁੜੀ ਨੂੰ ਥੱਪੜ ਵੀ ਮਾਰੇ ਤੇ ਜਾਤੀ ਨੂੰ ਲੈ ਕੇ ਅਪਸ਼ਬਦ ਵੀ ਬੋਲਿਆ। ਅੱਜ ਇਸ ਦੇ ਸੰਬੰਧ ਵਿੱਚ ਸਾਡੇ ਰਿਪਬਲਿਕ ਪਾਰਟੀ ਦੇ ਕੈਂਡੀਡੇਟ ਪਹੁੰਚੇ ਹੋਏ ਸਰਦਾਰ ਦਲਵਿੰਦਰ ਸਿੰਘ ਤਾਂ ਨਾਲ ਅਸੀਂ ਮਿਲੇ ਹੋਏ ਆ ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਪੁਲਿਸ ਕਪਤਾਨ ਫਿਰੋਜ਼ਪੁਰ ਨੂੰ। ਉਹਨਾਂ ਨੇ ਮੌਕੇ ਤੇ ਸਾਡੀ ਕਾਰਵਾਈ ਨੂੰ ਮੰਗ ਕਰ ਰਿਕਮੈਂਡ ਕਰਕੇ ਜੀਰੇ ਡੀਐਸਪੀ ਨੂੰ ਦੇ ਦਿੱਤਾ, ਲੇਕਿਨ ਸਮੇਂ ਮੁਤਾਬਕ ਅਸੀਂ ਇੰਤਜ਼ਾਰ ਕਰਾਂਗੇ। ਜੇਕਰ ਫਿਰ ਇਸ ਤੇ ਨਹੀਂ ਸੁਣਵਾਈ ਹੁੰਦੀ ਤਾਂ ਇਸ ਦੇ ਸੰਬੰਧ ਸੰਬੰਧ ਵਿੱਚ ਸ਼੍ਰੀ ਰਾਮਦਾਸ ਅਠਾਵਲਾ ਜੀ ਹੈਗੇ ਆ, ਸਾਡੇ ਗ੍ਰਹਿ ਮੰਤਰੀ ਹੈਗੇ ਨੇ, ਉਹਨਾਂ ਦੇ ਕੋਲੇ ਅਸੀਂ ਆਪਣੀ ਜਿਹੜੀ ਕੇਸ ਦੀ ਦੁਬਾਰਾ ਪੁੱਟ ਅਪ ਕਰਾਂਗੇ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।